ਪੰਜਾਬ ਦੇ ਵਿੱਚ ਇੱਕ ਹੋਰ ਵੱਡੀ ਵਾਰਦਾਤ ਹੋਈ ਹੈ। ਦਰਅਸਲ ਬੱਸ ਸਟੈਂਡ ਦੇ ਉੱਤੇ ਖੜਾ ਮੁੰਡਾ ਉੱਨੀ ਸਾਲਾਂ ਦਾ ਆਪਣੇ ਦੋਸਤ ਦੇ ਨਾਲ ਵਰਨਾ ਗੱਡੀ, ਜਿਹਨੂੰ ਆਪਾਂ ਲਗਜ਼ਰੀ ਗੱਡੀ ਕਹਿੰਦੇ ਆ, ਉਹਦੇ ਚੋਂ ਮੁੰਡੇ ਆਉਂਦੇ ਨੇ, ਉਤਰਦੇ ਨੇ ਤੇ ਠਾਹ ਠਾਹ ਗੋਲੀਆਂ ਚਲਾ ਦਿੰਦੇ ਨੇ। ਪੰਜਾਬ ਦੇ ਵਿੱਚ ਲਗਾਤਾਰ ਵਾਰਦਾਤਾਂ ਦਾ ਸਿਲਸਿਲਾ ਜਾਰੀ ਹੈ। ਇਹ ਬੁਢਲਾਡਾ ਦੀ ਖਬਰ ਹੈ। ਬੁਢਲਾਡਾ ਦੇ ਬੱਸ ਸਟੈਂਡ ਦੇ ਉੱਤੇ ਜਸ਼ਨ ਮੁੰਡੇ ਦਾ ਨਾਮ ਹੈ ਜਿਹਨੂੰ ਗੋਲੀਆਂ ਮਾਰੀਆਂ ਗਈਆਂ। ਉੱਨੀ ਸਾਲ ਉਮਰ ਹੈ। ਕਹਿੰਦੇ ਕਿ ਮਹੀਨੇ ਬਾਅਦ ਵਿਆਹ ਰੱਖਿਆ ਹੋਇਆ ਸੀਗਾ। ਵਰਨਾ ਗੱਡੀ ਚ ਆਏ ਮੁੰਡਿਆਂ ਨੇ ਇਹਨੂੰ ਸ਼ਰੇਆਮ ਬੱਸ ਸਟੈਂਡ ਦੇ ਉੱਤੇ ਮਾਰਿਆ। ਸੋ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨੂੰ ਲੈ ਕੇ ਇੱਕ ਹੋਰ ਵੱਡਾ ਸਵਾਲ ਹੈ। ਜਿੱਥੇ ਗੱਲ ਕੀਤੀ ਜਾਵੇ ਕਿ ਆਪਾਂ ਕੱਲ ਗੱਲ ਕਰਦੇ ਸੀ ਕਿ ਪੰਜਾਬ ਦੇ ਵਿੱਚ ਲਗਾਤਾਰ ਲਾਅ ਐਂਡ ਆਰਡਰ ਜਿਹੜਾ ਹੈ ਉਹਦੀ ਸਥਿਤੀ ਦੇ ਉੱਤੇ ਇੱਕ ਵੱਡਾ ਵਿਸ਼ਲੇਸ਼ਣ ਕਰਨ ਦੀ ਲੋੜ ਹੈ ਔਰ ਉਹਦੇ ਤੇ ਇੱਕ ਐਕਸ਼ਨ ਲੈਣ ਦੀ ਲੋੜ ਹੈ, ਉੱਥੇ ਹੀ ਹੁਣ ਬੁਢਲਾਡਾ ਦੇ ਵਿੱਚ ਬੱਸ ਸਟੈਂਡ ਦੇ ਉੱਤੇ ਪਬਲਿਕ ਪਲੇਸਿਸ ਦੇ ਉੱਤੇ ਘਟਨਾਵਾਂ ਹੋ ਰਹੀਆਂ ਨੇ। ਕਦੇ ਮੈਰਿਜ ਪੈਲੇਸ, ਕਦੇ ਬੱਸ ਸਟੈਂਡ, ਕਦੇ ਹੋਟਲ ਤੇ ਕਦੇ ਚੌਂਕ, ਸ਼ਰੇਆਮ ਗੋਲੀਆਂ ਮਾਰੀਆਂ ਜਾਂਦੀਆਂ ਨੇ ਔਰ ਉਸ ਤੋਂ ਬਾਅਦ ਉਹ ਸ਼ਰੇਆਮ ਨਿਕਲ ਜਾਂਦੇ ਨੇ। ਫਿਲਹਾਲ ਇਹ ਵਰਨਾ ਗੱਡੀ ਦੇ ਵਿੱਚ ਆਏ ਆ, ਮੁੰਡੇ ਨੂੰ ਗੋਲੀਆਂ ਮਾਰੀਆਂ ਨੇ ਔਰ ਉਸ ਤੋਂ ਬਾਅਦ ਰਫੂ ਚੱਕਰ ਹੋ ਜਾਂਦੇ ਨੇ। ਔਰ ਦੱਸਿਆ ਜਾ ਰਿਹਾ ਕਿ ਇਹ ਮੁੰਡਾ ਜਿਹੜਾ ਜਸ਼ਨਦੀਪ ਨਾਮ ਹੈ, ਉੱਨੀ ਸਾਲਾਂ ਦਾ ਸੀਗਾ ਤੇ ਬੁਢਲਾਡਾ ਦਾ ਪਿੰਡ ਹੈ ਕਲੈਰੀ, ਉਹਦਾ ਰਹਿਣ ਵਾਲਾ ਸੀਗਾ ਤੇ ਹਰਵਿੰਦਰ ਸਿੰਘ ਨਾਲ ਬੱਸ ਸਟੈਂਡ ਆਪਣੇ ਦੋਸਤ ਦੇ ਨਾਲ ਖੜਾ ਸੀਗਾ। ਅਣਪਛਾਤੇ ਮੁੰਡੇ ਵਰਨਾ ਕਾਰ ਦੇ ਵਿੱਚ ਆਉਂਦੇ ਆ, ਬਿਲਕੁਲ ਉਸੇ ਤਰੀਕੇ ਨਾਲ ਗੋਲੀ ਸਿਰ ਤੇ ਮਾਰੀ ਹੈ ਜਿਵੇਂ ਥੋੜੇ ਦਿਨ ਪਹਿਲਾਂ ਸਰਪੰਚ ਦੇ ਮੈਰਿਜ ਪੈਲੇਸ ਦੇ ਵਿੱਚ ਗੋਲੀ ਮਾਰੀ ਸੀਗੀ। ਦਰਅਸਲ ਸਿਰ ਦੇ ਉੱਤੇ ਗੋਲੀ ਲੱਗੀ ਆ, ਉਹਨੂੰ ਜਿਹੜਾ ਆ ਲਾਗਲੇ ਹਸਪਤਾਲ ਲੈ ਕੇ ਗਿਆ, ਸਰਕਾਰੀ ਹਸਪਤਾਲ, ਪਰ ਉੱਥੇ ਬ੍ਰੌਟ ਡੈਡ ਦੱਸ ਦਿੱਤਾ ਗਿਆ। ਇਹ ਤਸਵੀਰ ਜਿਹੜੀ ਆ ਖਤਰਨਾਕ ਤਸਵੀਰ ਹੈ ਪੰਜਾਬ ਦੀ। ਹਾਲਾਂਕਿ ਕੋਈ ਰੰਜਿਸ਼ ਹੋ ਸਕਦੀ ਹੈ, ਕੋਈ ਤਰੀਕਾ ਹੋ ਸਕਦਾ ਹੈ, ਪਰ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਇਹ ਹੋਣਾ ਨਹੀਂ ਚਾਹੀਦਾ, ਚਾਹੇ ਦੋਹਾਂ ਦੀ ਰੰਜਿਸ਼ ਹੋਵੇ ਜਾਂ ਕਿਸੇ ਤਰੀਕੇ ਦੀ ਹੋਵੇ, ਪਬਲਿਕ ਜਗ੍ਹਾਵਾਂ ਦੇ ਉੱਤੇ ਇਦਾਂ ਦਾ ਕੁਝ ਨਹੀਂ ਹੋਣਾ ਚਾਹੀਦਾ। ਉੱਥੇ ਅਸੀਂ ਸਾਰੇ ਜਾਂਦੇ ਹਾਂ, ਉੱਥੇ ਕੋਈ ਪਰਿਵਾਰ ਬੱਸ ਲਈ ਉਡੀਕ ਕਰ ਰਿਹਾ ਹੋਏਗਾ, ਉੱਥੇ ਕੋਈ ਮਾਂ ਆਪਣੇ ਬੱਚਿਆਂ ਨੂੰ ਲੈ ਕੇ ਖੜੀ ਹੋਏਗੀ, ਖੁਦਾ ਨਾ ਖਾਸਤਾ ਕਦੇ ਨਿਸ਼ਾਨਾ ਵਿਗੜੇ ਤੇ ਉਹਨਾਂ ਦਾ ਨੁਕਸਾਨ ਹੋ ਸਕਦਾ ਆ। ਔਰ ਇਹ ਜਿਹੜੇ ਤਰੀਕੇ ਨੇ, ਗੋਲੀਆਂ ਆ ਕਿੱਥੋਂ ਰਹੀਆਂ ਨੇ, ਇਹ ਹਥਿਆਰ ਲੈ ਕੇ ਕਿਵੇਂ ਸ਼ਰੇਆਮ ਕੋਈ ਘੁੰਮ ਸਕਦਾ ਤੇ ਉਹਦੇ ਨਾਲ ਇਦਾਂ ਦੀਆਂ ਗਤੀਵਿਧੀਆਂ ਨੂੰ ਕਿਵੇਂ ਅੰਜਾਮ ਦੇ ਸਕਦਾ ਹੈ। ਉੱਨੀ ਸਾਲਾਂ ਦਾ ਮੁੰਡਾ, ਮਹੀਨਾ ਜਿਹੜਾ ਕਹਿੰਦੇ ਵੀ ਬਾਅਦ ਵਿੱਚ ਵਿਆਹ ਵੀ ਹੋਣਾ ਸੀਗਾ ਔਰ ਸਿਰ ਦੇ ਉੱਤੇ ਗੋਲੀ ਮਾਰੀ ਹੈ ਔਰ ਉਸ ਨੂੰ ਸਿੰਘ ਸਰਦਾਰ ਹੈ, ਉਹਦੇ ਪਰਨਾ ਬੰਨਿਆ ਹੋਇਆ ਆ ਔਰ ਉਸ ਨੂੰ ਜਦੋਂ ਹਸਪਤਾਲ ਲੈ ਕੇ ਗਏ ਆ ਤੇ ਬ੍ਰੌਡ ਡੈਡ ਦੱਸਿਆ ਗਿਆ ਆ। ਫਿਲਹਾਲ ਇਹ ਤਸਵੀਰਾਂ ਜਿਹੜੀਆਂ ਨੇ ਉਹ ਨਹੀਂ ਦੇਖ ਹੁੰਦੀਆਂ ਔਰ ਨੌਜਵਾਨ ਦਾ ਕਤਲ ਹੋਇਆ ਆ। ਗੱਲਬਾਤ ਵੀ ਹੋਈ ਆ, ਉਹ ਵੀ ਸੁਣਾਉਣੇ ਆ।
ਤੇ ਮੇਰੇ ਬੇਟੇ ਦਾ ਨਾਂ ਜੀ ਜਸਨਦੀਪ ਸਿੰਘ ਹੈ ਜੀ। ਅੱਜ ਉਹਦਾ Birthday ਸੀਗਾ ਜੀ। ਉਹ ਚਾਚੇ ਨਾਲ ਦਵਾਈ ਲੈਣ ਆਇਆ ਹੋਇਆ ਸੀਗਾ ਜੀ, ਤੇ ਜੀ ਪਿੱਛੋਂ ਉਹ ਚਾਚਾ ਕਹਿੰਦਾ ਪਿੰਡ ਚੱਲੀਏ, ਉਹ ਕਹਿੰਦਾ ਮੈਂ ਚੱਲ ਮੁੜ ਕੇ ਆਉਣਾ ਜੀ। ਪਿੱਛੋਂ ਮੈਨੂੰ ਤਾਂ ਫੋਨ ਤੇ ਪਤਾ ਲੱਗਿਆ ਜੀ ਵੀ ਆਹ ਗੱਲਬਾਤ ਹੋ ਗਈ।
ਤੁਹਾਨੂੰ ਪਤਾ ਸੀ ਕੋਈ ਮੁੰਡੇ ਨਾਲ ਪਹਿਲਾਂ ਕੋਈ ਕਿਸੇ ਗੱਲ ਦੀ ਕੋਈ ਬਹਿਸਬਾਜ਼ੀ ਕੋਈ?
ਨਾ ਜੀ, ਕੋਈ ਨਾ, ਆਪਾਂ ਨੂੰ ਕੋਈ ਪਤਾ ਨਹੀਂ, ਆਪਾਂ ਕੰਮ ਤੇ ਵਗ ਜਾਂਦੇ ਜੀ।
ਜੱਸੀ ਕੰਮ ਕੀ ਕਰਦਾ ਸੀ ਤੁਹਾਡਾ ਬੇਟਾ?
ਇਹ ਟੈਟੂਆਂ ਦਾ ਕੰਮ ਕਰਦਾ ਸੀ ਜੀ, ਆਨਲਾਈਨ ਕੰਮ ਕਰਦਾ ਸੀ ਜੀ।
ਅੱਜ ਵੀ ਕਿਸੇ ਦਾ ਕੋਈ ਟੈਟੂ ਤਾਂ ਨਹੀਂ ਛਾਪਣਾ ਸੀ ਜਾਂ ਕਿਸੇ ਦਾ ਕੋਈ ਕੋਈ ਆਉਣਾ?
ਕੱਲ੍ਹ ਕਹੀ ਜਾਂਦਾ ਸੀ ਜੀ ਵੀ ਛਾਪਣਾ ਜੀ, ਅੱਜ ਉਹਦਾ ਜਨਮ ਦਿਨ ਸੀਗਾ ਜੀ।
ਸਮਾਨ ਲੈਣ ਆਇਆ ਸੀ
ਸਮਾਨ ਸਮੂਨ ਲੈਣ ਆਏ ਸੀ ਜੀ।
ਤੁਹਾਨੂੰ ਫਿਰ ਕਿਵੇਂ ਪਤਾ ਲੱਗਿਆ?
ਮੈਨੂੰ ਫੋਨ ਤੇ ਪਤਾ ਲੱਗਿਆ ਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹੁਣ ਅਸੀਂ ਯਾਰ ਇਨਸਾਫ ਚਾਹੀਦਾ ਇਹਨੂੰ ਜੀ।
ਇਨਸਾਫ ਚਾਹੀਦਾ ਜੀ ਸਾਨੂੰ, ਇਨਸਾਫ ਚਾਹੀਦਾ ਜੀ, ਇਨਸਾਫ ਦਿਓ ਸਾਨੂੰ,
ਬਣਦੀ ਕਾਰਵਾਈ ਹੋਣੀ ਚਾਹੀਦੀ।
ਮਤਲਬ
ਮੁਲਜ਼ਮਾਂ ਨੂੰ ਫੜਿਆ ਜਾਵੇ ਜੀ।
ਸਖਤ ਕਾਰਵਾਈ ਕੀਤੀ ਜਾਵੇ ਉਹਨਾਂ। ਅਸੀਂ ਆਏ ਸੀ ਬੱਸ ਸਟੈਂਡ, ਅੱਜ ਉਹਦਾ Birthday ਸੀ, ਅਸੀਂ ਸਮਾਨ ਲੈਣ ਆਏ ਸੀ ਤੇ ਇਹਨਾਂ ਦੀ ਕੋਈ ਜਿੱਦੀ ਬਹਿਸ ਸੀ ਪਹਿਲਾਂ ਦੀ, ਉਹ ਨਿਬੜ ਚੁੱਕਿਆ ਸੀਗਾ ਤੇ ਆਏ ਜੀ ਅਣਪਛਾਤੇ ਬੰਦੇ ਸੀ, ਕੁਛ ਕੁ ਨੂੰ ਜਾਣਦਾ ਮੈਂ, ਕੁਛ ਕੁ ਨੂੰ ਨਹੀਂ ਜਾਣਦਾ, ਤੇ ਸੱਤ ਅੱਠ ਜਾਣੇ ਸੀ। ਉਹ ਵਰਨਾ ਗੱਡੀ ਸੀ ਉਹਨਾਂ ਕੋਲੇ, ਗੱਡੀ ਚੋਂ ਨਿਕਲੇ ਤੇ ਆਉਣ ਸਾਰ ਹੀ ਉਹਨੂੰ ਡੇਗ ਲਿਆ, ਟੰਬਿਆਂ ਨਾਲ ਕੁੱਟਿਆ ਜੀ, ਘਾਪੇ ਸੀ, ਹਟੇ ਨਹੀਂ। ਬਹੁਤ ਲੋਕਾਂ ਨੇ ਚੀਕਾਂ ਚੂਕਾਂ ਮਾਰੀਆਂ, ਛਡਾਇਆ ਤੇ ਕਿਸੇ ਦੇ ਕਹੇ ਤੋਂ ਨਹੀਂ ਹਟੇ ਤੇ ਹਟੇ ਨਹੀਂ, ਕੁੱਟ ਕੇ ਭੱਜ ਗਏ ਜੀ।
ਤੁਸੀਂ ਉੱਥੇ ਕਿੰਨੇ ਜਾਣੇ ਸੀ ਮੌਕੇ ਤੇ?
ਅਸੀਂ ਮੌਕੇ ਤੇ ਅਸੀਂ ਤਾਂ ਦੋ ਤਿੰਨ ਜਾਣੇ ਸੀ, ਕੁੱਲੀ ਦੋ ਜਣੇ ਸੀ।
ਕੋਈ ਗੱਲ ਕੋਈ ਗੱਲ ਪੁਰਾਣੀ, ਕੋਈ ਨਵੀਂ?
ਕੋਈ ਗੱਲਬਾਤ ਨਹੀਂ, ਮੈਨੂੰ ਕੁਛ ਨਹੀਂ ਪਤਾ ਇਸ ਬਾਰੇ ਪਹਿਲਾਂ ਦੀ ਕੋਈ ਗੱਲ ਸੀ ਜਾਂ ਨਹੀਂ, ਪਰ ਆ ਕੇ ਜੀ ਅਸੀਂ ਹਸਪਤਾਲ ਲਿਆਂਦਾ ਤੇ ਹਸਪਤਾਲ ਲਿਆਂਦਾ ਜੀ, ਆਉਣ ਸਾਰ ਡੈੱਡ ਹੋਇਆ ਜੀ।